Bittu Lehri Jandwala Bhime Shah Punjabi ਦਾ ਉਹ ਸ਼ਾਇਰ ਹੈ, ਉਹ ਲੇਖਕ ਹੈ, ਉਹ ਕਿੱਸਾਕਾਰ ਹੈ, ਜਿਨੇ ਕਿੱਸਿਆਂ ਦੀ ਜਿਹੜੀ ਪਰੰਪਰਾ ਹੈ ਉਹਨੂੰ ਜਾਰੀ ਰੱਖਿਆ ਹੋਇਆ ਹੈ। ਜੱਲੇ ਦਾ ਛੱਲਾ ਕਿੱਸਾ ਲਿਖ ਕੇ ਇਹਨੇ ਪੰਜਾਬੀ ਸਾਹਿਤ ਦੇ ਵਿੱਚ ਇੱਕ ਵੱਖਰੀ ਤੇ ਵੱਡੀ ਪਹਿਚਾਣ ਬਣਾਈ ਹੈ। ਤੇ ਬੜੇ ਵੱਡੇ ਮਾਣ ਵਾਲੀ ਗੱਲ ਹੈ ਕਿ ਉਸ ਕਿੱਸੇ ਦੇ ਇਹਨਾਂ ਦੀ ਲਿਖਤ ਤੇ ਇੱਕ ਫਿਲਮ ਵੀ ਬਣੀ ਜਿਹੜੀ ਬਹੁਤ ਮਕਬੂਲ ਹੋਈ। ਤੇ ਇਹਦੇ ਨਾਲ ਦੀ ਨਾਲ ਜਿਵੇਂ ਕਹਿੰਦੇ ਆ ਕਿ ਸੋਚਾਂ ਹੋਈਆਂ ਬੌਣੀਆਂ, ਉੱਚੇ ਬਣੇ ਮਕਾਨ, ਭੀੜਾਂ ਨਜ਼ਰੀ ਪੈਂਦੀਆਂ, ਲੱਭਦੇ ਨਹੀਂ ਇਨਸਾਨ। ਸੋ ਜਿੱਥੇ ਅੱਜ ਕੱਲ ਇਹਨਾਂ ਇਨਸਾਨਾਂ ਦੀ ਭੀੜ ਵਿੱਚੋਂ ਚੰਗੇ ਇਨਸਾਨ ਲੱਭਣੇ ਜਿਹੜੇ ਉਹ ਬਹੁਤ ਮੁਸ਼ਕਲ ਹੋਏ ਆ, ਇੱਕ ਉਸ ਤਰ੍ਹਾਂ ਦਾ ਇਨਸਾਨ ਹੈ ਜਿਹੜਾ ਇਹ ਅਸੀਂ ਕਹਿ ਸਕਦੇ ਹਾਂ ਕਿ ਇੱਕ ਬਹੁਤ ਵਧੀਆ ਉੱਚੀ ਸੁੱਚੀ ਸੋਚ ਰੱਖਣ ਵਾਲਾ ਇਨਸਾਨ ਹੈ। ਤੇ ਇਹ ਆਪਣੇ ਸਾਹਿਤਕ ਰੰਗ ਦੇ ਨਾਲ ਨਾਲ ਜਿਹੜੀਆਂ ਸਾਡੇ ਆਲੇ ਦੁਆਲੇ ਦੇ ਜਿਹੜੇ ਪੰਛੀ ਨੇ, ਅਲੋਪ ਹੋ ਰਹੇ ਪੰਛੀ ਨੇ, ਜਿਹੜੇ ਰੁੱਖਾਂ ਤੋਂ, ਬਿਰਖਾਂ ਤੋਂ, ਆਲਣਿਆਂ ਤੋਂ ਵਿਰਵੇ ਹੋ ਗਏ ਪੰਛੀ ਨੇ, ਉਹਨਾਂ ਦਾ ਫਿਕਰ ਕਰਨ ਵਾਲਾ ਇਨਸਾਨ ਹੈ। ਉਹਨਾਂ ਲਈ ਆਲਣੇ ਬਣਾ ਕੇ ਟੰਗਣੇ, ਉਹਨਾਂ ਦੇ ਉਹਨਾਂ ਦੇ ਚੋਗੇ ਦਾ ਉਹਨਾਂ ਪ੍ਰਬੰਧ ਕਰਨਾ ਤੇ ਉਹਨਾਂ ਦਾ ਫਿਕਰ ਕਰਨਾ, ਕਿਤੇ ਬਿਮਾਰ ਜਾਂ ਸੱਟ ਫੇਟ ਲੱਗੇ ਪੰਛੀ ਨੂੰ ਕਿਤੋਂ ਦੂਰੋਂ ਨੇੜਿਓਂ ਚੁੱਕ ਕੇ ਲਿਆਉਣਾ, ਪਸ਼ੂ ਨੂੰ ਲਿਆਉਣਾ, ਉਹਦੀ ਸੇਵਾ ਕਰਨੀ, ਉਹਨੂੰ ਠੀਕ ਕਰਨਾ, ਉਹਦੇ ਜ਼ਖਮਾਂ ਨੂੰ ਠੀਕ ਕਰਨਾ ਤੇ ਫਿਰ ਉਸ ਤੋਂ ਬਾਅਦ ਉਹਨੂੰ ਇਸ ਖੁੱਲੀ ਫਿਜ਼ਾ ਵਿੱਚ ਕੁਦਰਤ ਦੀ ਇਸ ਨਿਜ਼ਾਮ ਦੇ ਵਿੱਚ ਛੱਡ ਦੇਣਾ, ਇਹ ਸਾਡੇ ਬਿੱਟੂ ਲਹਿਰੀ ਦੇ ਹਿੱਸੇ ਆਇਆ ਹੈ। ਸੋ ਮੈਂ ਸਮਝਦਾ ਕਿ ਬਹੁਤ ਘੱਟ ਲੋਕ ਹੁੰਦੇ ਆ ਦੁਨੀਆ ਦੇ ਵਿੱਚ ਜਿਹੜੇ ਲੋਕ ਆਪਣੇ ਆਪ ਦਾ ਤਾਂ ਬਹੁਤ, ਗਿਣਤੀ ਇਸ ਤਰ੍ਹਾਂ ਦੀ ਹੈ ਕਿ ਆਪਣੇ ਆਪ ਦਾ ਤਾਂ ਬਹੁਤ ਫਿਕਰ ਅਸੀਂ ਕਰ ਲੈਂਦੇ ਆ, ਪਰਿਵਾਰ ਦਾ ਵੀ ਬਹੁਤ ਫਿਕਰ ਕਰ ਲੈਂਦੇ ਆ, ਸਮਾਜ ਦਾ ਵੀ ਫਿਕਰ ਕਰ ਲੈਂਦੇ ਆ, ਪਰ ਜਿਵੇਂ ਗੁਰਬਾਣੀ ਦੇ ਵਿੱਚ ਕਿਹਾ ਗਿਆ ਹੈ ਕਿ ਮਾਨਸ ਕੀ ਜਾਤ ਸਭੇ ਏਕੇ ਪਹਿਚਾਨਬੋ, ਇਹ ਕੁਦਰਤ ਤੇ ਪ੍ਰਕਿਰਤੀ ਦਾ ਫਿਕਰ ਕਰਨ ਵਾਲਾ, ਪਸ਼ੂਆਂ ਪਰਿੰਦਿਆਂ ਦਾ ਫਿਕਰ ਕਰਨ ਵਾਲਾ ਇਨਸਾਨ ਹੈ। ਸੋ ਇਹਦੀ ਸੋਚ ਨੂੰ ਸਲਾਮ ਹੈ ਤੇ ਅਸੀਂ ਕਾਮਨਾ ਕਰਦੇ ਹਾਂ ਕਿ ਆਪਣਾ ਇਸ ਕਾਰਜ ਦੇ ਵਿੱਚ ਦਿਨ ਰਾਤ ਲੱਗਾ ਰਵੇ ਤੇ ਇਹ ਇੱਕ ਤਰ੍ਹਾਂ ਨਾਲ ਲੋਕਾਂ ਲਈ ਚਾਨਣ ਮਨਾਰਾ ਬਣਿਆ ਰਹੇ। ਸੋ ਅੱਜ ਇੱਕ ਤਿੰਨ ਮਾਰਚ ਵਾਲੇ ਦਿਨ ਸਾਹਿਤ ਕਲਾ ਤੇ ਪੁਸਤਕ ਮੇਲਾ ਜੀਰਾ ਦੇ ਵਿੱਚ ਬਿੱਟੂ ਲਹਿਰੀ ਸਾਹਿਬ ਆਪਣੇ ਸਮੁੱਚੀ ਟੀਮ ਦੇ ਨਾਲ ਪਹੁੰਚਿਆ। ਅਸੀਂ ਤਹਿ ਦਿਲ ਤੋਂ, ਦਿਲ ਦੀਆਂ ਗਹਿਰਾਈਆਂ ਤੋਂ ਸਾਹਿਤ ਸਭਾ ਜੀਰਾ ਦੇ ਵੱਲੋਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਤੇ ਕਾਮਨਾ ਕਰਦੇ ਹਾਂ ਕਿ ਇਸੇ ਤਰ੍ਹਾਂ ਇਹ ਆਪਣੇ ਕਾਰਜਾਂ ਨੂੰ ਅੰਜਾਮ ਦਿੰਦੇ ਰਹਿਣ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।
ਹਾਂਜੀ ਦੋਸਤੋ, ਬਿੱਟੂ ਲਹਿਰੀ ਗੱਲਬਾਤ ਕਰ ਰਿਹਾ ਜੀ। ਆਹ ਦੇਖੋ ਇੱਕ ਸੁੱਕਿਆ ਕਿੱਕਰ, ਇਹਦੇ ਕੁਛ ਟਾਹਣੇ ਬਿਲਕੁਲ ਸੁੱਕ ਚੁੱਕੇ ਨੇ ਤੇ ਕੁਛ ਟਾਹਣੇ ਜਿਹੜੇ ਕਿ ਹਰੇ ਨੇ, ਤੇ ਸੁੱਕੀਆਂ ਟਾਹਣੀਆਂ ਤੇ ਜਿਹੜੇ ਪੰਛੀ ਇਹਦਾ ਦੁੱਖ ਵੰਡਾਉਂਦੇ ਹੋਏ, ਇਹਦਾ ਦਰਦ ਵੰਡਾਉਂਦੇ ਹੋਏ, ਕਿਉਂਕਿ ਜਿਹੜੇ ਰੁੱਖ ਨੇ ਤੇ ਇਹਨਾਂ ਦਾ ਪਰਿਵਾਰ ਨੇ ਪੰਛੀ, ਕਿਉਂਕਿ ਪੰਛੀਆਂ ਨੂੰ ਵੀ ਰੁੱਖਾਂ ਦੇ ਵਿੱਚ ਹੀ ਜਾ ਕੇ ਜਗ੍ਹਾ ਮਿਲਦੀ ਹੈ ਰਹਿਣ ਬਹਿਣ ਨੂੰ, ਗੱਲਬਾਤ ਕਰਨ ਨੂੰ। ਆ ਦੇਖੋ, ਆਵਾਜ਼ਾਂ ਆ ਰਹੀਆਂ ਨੇ, ਇਹ ਆਪਦੀ ਭਾਸ਼ਾ ਦੇ ਵਿੱਚ ਕੁਛ ਨਾ ਕੁਛ ਜ਼ਰੂਰ ਗੱਲਬਾਤ ਕਰ ਰਹੀਆਂ ਨੇ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਤੇ ਰੁੱਖ ਨੂੰ ਵੀ ਉਡੀਕ ਹੁੰਦੀ ਹੈ, ਮੇਰਾ ਪਰਿਵਾਰ ਮੇਰੇ ਤੇ ਆ ਕੇ ਬੈਠੇ, ਮੇਰੇ ਨਾਲ ਦੁੱਖ ਦਰਦ ਵੰਡਾਏ, ਸਾਂਝਾਂ ਵਧਣ। ਤੇ ਸਾਂਝਾਂ ਵਧਾਉਣ ਲਈ ਸਾਨੂੰ ਵੀਰ ਜੀ ਰੁੱਖਾਂ ਦੀ ਬਹੁਤ ਲੋੜ ਹੈ। ਰੁੱਖ ਲਾਈਏ, ਰੁੱਖ ਲਾਵਾਂਗੇ ਤੇ ਪੰਛੀ ਤਾਂ ਫਿਰ ਆਉਣੇ ਹੀ ਆਉਣੇ ਨੇ, ਇਹਦੇ ਵਿੱਚ ਕੋਈ ਸ਼ੱਕ ਨਹੀਂ ਵੀ ਪੰਛੀ ਨਾ ਆਉਣ। ਬਾਕੀ ਸਮਾਂ ਹੁਣ ਆਪਾਂ ਐਵੇਂ ਜਾਇਆ ਨਾ ਜਾਣ ਦੀ, ਅੱਜ ਪੰਛੀਆਂ ਦੀ ਬਹੁਤ ਲੋੜ ਹੈ। ਤੇ ਵੇਖੋ, ਉਹ ਸੁੱਕੇ ਰੁੱਖ ਦਾ ਦਰਦ ਵੰਡਾਉਂਦੀਆਂ ਇਹ ਚਿੜੀਆਂ। ਤੇ ਮਿਹਰਬਾਨੀ, ਸ਼ੁਕਰੀਆ ਜੀ। Bittu Lehri, ਚੁਰਾਨਵੇਂ ਛੇ ਉਨਤਾਲੀ ਉੱਨੀ ਪੰਜ ਸੌ ਇੱਕ। ਮਿਹਰਬਾਨੀ, ਸ਼ੁਕਰੀਆ।